ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਅੱਜ ਆਪਾਂ ਨੇ ਗੱਲ ਕਰਨੀ ਹੈ ਜੀ ਦਿਲਜੀਤ ਦੋਸਾਂਝ ਜੀ ਦੇ ਬਾਰੇ, ਦਿਲਜੀਤ ਦੋਸਾਂਝ ਤੇ ਅਮਿਤਾਭ ਬੱਚਨ ਦੇ ਬਾਰੇ। ਦਿਲਜੀਤ ਦੋਸਾਂਝ ਅਮਿਤਾਭ ਬੱਚਨ ਨੂੰ ਮਿਲਦੇ ਨੇ, ਠੀਕ ਹੈ ਜੀ, ਜਿਹੜਾ ਉਹਨਾਂ ਦਾ ਚੱਲਦਾ ਹੈ ਪ੍ਰੋਗਰਾਮ ਕੌਣ ਬਣੇਗਾ ਕਰੋੜਪਤੀ, ਉਹਦੇ ਵਿੱਚ। ਤਾਂ ਚਲੋ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਬਹੁਤ ਪੁਰਾਣੀ ਅਮਿਤਾਭ ਬੱਚਨ ਹੁਣਾਂ ਦੀ ਉਹ ਚੱਲਦੀ ਆ ਉਹ ਕੌਣ ਬਣੇਗਾ ਕਰੋੜਪਤੀ, ਵੀ ਉਹਦੇ ਵਿੱਚ ਕੁਝ ਸਵਾਲ ਪੁੱਛੇ ਜਾਂਦੇ ਨੇ ਤੇ ਉਹ ਉਹਨਾਂ ਨੂੰ ਇਨਾਮ ਦਿੰਦੇ ਨੇ ਕਰੋੜਾਂ ਦੇ ਵਿੱਚ, ਠੀਕ ਹੈ ਜੀ। ਹਰੇਕ ਨੂੰ ਮੌਕਾ ਮਿਲਦਾ ਉੱਥੇ ਕੌਣ ਬਣੇਗਾ ਕਰੋੜਪਤੀ ਦੇ ਵਿੱਚ। ਤਾਂ ਉੱਥੇ ਦਿਲਜੀਤ ਦੋਸਾਂਝ ਵੀ ਜਾਂਦਾ। ਹੁਣ ਦਿਲਜੀਤ ਦੋਸਾਂਝ ਜਿਹੜਾ, ਇਹ ਵੀ ਬਹੁਤ ਵੱਡਾ ਸਟਾਰ ਹੈ, ਠੀਕ ਹੈ। ਦਿਲਜੀਤ ਦੋਸਾਂਝ ਤੋਂ ਉੱਪਰ ਇਸ ਟਾਈਮ ਕੋਈ ਸਟਾਰ ਨਹੀਂ ਹੈਗਾ। ਬਹੁਤ ਵਧੀਆ ਐਕਟਰ ਹੈ, ਬਹੁਤ ਵਧੀਆ ਸਿੰਗਰ ਹੈ, ਬਹੁਤ ਵਧੀਆ ਇਨਸਾਨ ਹੈ, ਪਰਮਾਤਮਾ ਨੂੰ ਬਹੁਤ ਮੰਨਣੇ ਵਾਲਾ ਇਨਸਾਨ ਹੈ, ਠੀਕ ਹੈ ਜੀ। ਸੇਵਾ ਭਾਵਨਾ ਵਾਲਾ ਇਨਸਾਨ ਹੈ, ਬਹੁਤ ਮਤਲਬ ਵੀ ਸੇਵਾ ਕਰਨ ਵਾਲਾ ਇਨਸਾਨ ਹੈ ਇਨਸਾਨੀਅਤ ਨੂੰ। ਦਿਲਜੀਤ ਨੇ ਦੇਖਿਆ ਵੀ ਸਾਡੇ ਪੰਜਾਬ ਦੇ ਵਿੱਚ ਬਈ ਹੜ੍ਹ ਆ ਗਏ, ਠੀਕ ਹੈ, ਵੀ ਸਾਡੇ ਲੋਕਾਂ ਦੇ ਘਰ ਬਰਬਾਦ ਹੋ ਗਏ, ਮਾਲ ਡੰਗਰ ਪਸ਼ੂ ਰੁੜ ਗਿਆ, ਠੀਕ ਹੈ ਨਹੀਂ, ਬਹੁਤ ਨੁਕਸਾਨ ਹੋਇਆ, ਜਿੰਨਾ ਕਹਿ ਦੋ ਸਾਰਿਆਂ ਨੂੰ ਪਤਾ ਹੈ ਵੀ ਆਪਾਂ ਨੇ ਉਹਨਾਂ ਦੀ ਹੈਲਪ ਕਰਨੀ। ਤਾਂ ਉਹਨਾਂ ਨੇ ਜੀ ਚਲੋ ਆਪਣੇ ਲੈਵਲ ਤੇ ਵੀ ਜਿੰਨਾ ਕਰ ਸਕਦੇ ਸੀ ਦਿਲਜੀਤ ਨੇ ਕੀਤੀ, ਮਨਕੀਰਤ ਔਲਖ ਨੇ ਕੀਤੀ, ਜਾਂ ਹੋਰ ਵੀ ਚਲੋ ਜਿਹੜੇ ਸਿੰਗਰਾਂ ਨੇ ਕੀਤੀ, ਸਾਰਿਆਂ ਦਾ ਬਹੁਤ ਧੰਨਵਾਦ। ਤਾਂ ਦਿਲਜੀਤ ਨੇ ਮੰਨ ਲਓ ਵੀ ਪਹੁੰਚ ਕੀਤੀ ਕੌਣ ਬਣੇਗਾ ਕਰੋੜਪਤੀ ਤੱਕ ਅਮਿਤਾਭ ਬੱਚਨ ਜੀ ਨਾਲ। ਤਾਂ ਉੱਥੇ ਕੁਝ ਚਲੋ ਉਹਨਾਂ ਸਵਾਲ ਪੁੱਛੇ ਜਾਂਦੇ ਨੇ। ਜਦੋਂ ਆਪਾਂ ਕਿਸੇ ਇਨਸਾਨ ਨੂੰ ਮਿਲਦੇ ਹਾਂ, ਠੀਕ ਹੈ, ਮੰਨ ਲਓ ਮੈਂ ਟਰੱਕ ਡਰਾਈਵਰ ਹਾਂ, ਠੀਕ ਹੈ ਜੀ, ਜੇ ਕੋਈ ਮੰਨ ਲਓ ਵੀ ਮੈਨੂੰ ਕੋਈ ਬੰਦਾ ਮਿਲਦਾ ਜਿਹਦੀ ਉਮਰ 70 ਸਾਲ ਦੀ ਹੋਏਗੀ, ਤਾਂ ਨੇਚਰਲੀ ਹੈ ਵੀ ਆਪਾਂ ਉਸ ਦਾ ਸਤਿਕਾਰ ਕਰਦੇ ਹਾਂ, ਠੀਕ ਹੈ ਜੀ, ਉਹਦੇ ਆਪਾਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾ ਕੇ ਉਹਦੇ ਪੈਰ ਹੀ ਹੱਥ ਲਾਉਂਦੇ ਹਾਂ, ਹਨਾ, ਵੀ ਸਾਡਾ ਬਜ਼ੁਰਗ ਹੈ, ਵੀ ਸਾਡਾ ਉਸਤਾਦ ਹੈ, ਵੀ ਚਾਹੇ ਮੰਨ ਲਓ ਵੀ ਆਪਾਂ ਉਹ ਤੋਂ ਕੋਈ ਗੁਣ ਸਿੱਖਿਆ ਨਹੀਂ ਸਿੱਖਿਆ, ਉਹ ਗੱਲ ਇੱਕ ਅਲੱਗ ਹੈ, ਪਰ ਵੀ ਸਾਡੇ ਤੋਂ ਸੀਨੀਅਰ ਹੈ ਇਹ, ਤਾਂ ਬਹੁਤ ਮੰਨ ਲਓ ਵੀ ਆਪਾਂ ਰਿਸਪੈਕਟ ਕਰਦੇ ਆ ਨਾ, ਵੀ ਇਹ ਆਪਣੇ ਖੂਨ ਦੇ ਵਿੱਚ ਹੈ, ਪੰਜਾਬੀਆਂ ਦੇ ਜਾਂ ਹਿੰਦੁਸਤਾਨੀਆਂ ਦੇ ਖੂਨ ਦੇ ਵਿੱਚ ਹੈ ਵੀ ਅਸੀਂ ਬਜ਼ੁਰਗਾਂ ਦੀ ਰਿਸਪੈਕਟ ਕਰਦੇ ਹਾਂ। ਦਿਲਜੀਤ ਉੱਥੇ ਮਿਲਦਾ ਉਹਨੂੰ ਅਮਿਤਾਭ ਬੱਚਨ ਨੂੰ, ਠੀਕ ਹੈ, ਤਾਂ ਬਜ਼ੁਰਗ ਹੋਣ ਦੇ ਨਾਂ ਤੇ ਉਹਦੇ ਭਾਈ ਪੈਰੀਂ ਹੱਥ ਲਾਉਂਦਾ, ਗੋਡੀ ਹੱਥ ਲਾਉਂਦਾ, ਹਨਾ। ਤਾਂ ਕਈ ਬੰਦਿਆਂ ਨੇ ਮਤਲਬ ਵੀ ਮੁੱਦਾ ਬਣਾ ਲਿਆ ਇਸ ਚੀਜ਼ ਨੂੰ ਵੀ ਦਿਲਜੀਤ ਨੇ ਅਮਿਤਾਭ ਬੱਚਨ ਦੇ ਪੈਰੀ ਹੱਥ ਕਿਉਂ ਲਾਏ, ਗੋਡੀ ਹੱਥ ਕਿਉਂ ਲਾਏ। ਯਾਰ ਦਿਲਜੀਤ ਸੇਵਾ ਕਰ ਰਿਹਾ, ਠੀਕ ਹੈ ਜੀ, ਸੇਵਾ ਕਰ ਰਿਹਾ, ਆਪਣੇ ਲੋਕਾਂ ਦਾ ਭਲਾ ਕਰ ਰਿਹਾ। ਤਾਂ ਲੋਕਾਂ ਨੇ ਮਤਲਬ ਇਹਨੂੰ ਸਿਆਸੀ ਤੂਲ ਇੰਨੀ ਦਿੱਤੀ, ਠੀਕ ਹੈ ਜੀ, ਕਈ ਜਗ੍ਹਾ ਤੇ ਦਿਲਜੀਤ ਦਾ ਵਿਰੋਧ ਵੀ ਕੀਤਾ ਵੀ ਇਹਦੇ ਸ਼ੋਅ ਨਹੀਂ ਲੱਗਣੇ ਚਾਹੀਦੇ ਜੀ, ਇਹਨੇ ਅਮਿਤਾਭ ਬੱਚਨ ਦੇ ਨਾਲ ਹੱਥ ਮਿਲਾ ਲਿਆ ਜੀ, ਇਹਨੇ ਅਮਿਤਾਭ ਬੱਚਨ ਦੇ ਗੋਡੀ ਹੱਥ ਲਾਤੇ। ਯਾਰ ਅਮਿਤਾਭ ਬੱਚਨ ਕੀ ਹੈ? ਅਮਿਤਾਭ ਬੱਚਨ ਇੱਕ ਬਹੁਤ ਵਧੀਆ ਇਨਸਾਨ, ਬਹੁਤ ਵਧੀਆ ਹੀਰੋ ਹੈ, ਬਹੁਤ ਵਧੀਆ ਸਟਾਰ ਹੈ, ਠੀਕ ਹੈ ਜੀ। ਅਮਿਤਾਭ ਬੱਚਨ ਵਰਗਾ ਇਨਸਾਨ ਦੁਨੀਆ ਤੇ ਨਹੀਂ ਹੋਣਾ। ਅਮਿਤਾਭ ਬੱਚਨ ਨੇ ਜਦੋਂ ਕਰੋਨਾ ਮਹਾਮਾਰੀ ਛਾਈ ਸੀਗੀ, ਉਦੋਂ 12 ਕਰੋੜ ਰੁਪਈਆ, 12 ਲੱਖ ਨਹੀਂ, 12 ਕਰੋੜ ਰੁਪਈਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤਾ ਸੀਗਾ।
ਠੀਕ ਹੈ ਜੀ, ਆਪਣੀ ਹੈਲਪ ਵਾਸਤੇ, ਦੁਨੀਆ ਦੀ ਹੈਲਪ ਵਾਸਤੇ, ਵੀ ਤੁਸੀਂ ਐਡੀ ਵੱਡੀ ਸੰਸਥਾ ਚਲਾ ਰਹੇ ਹੋ, ਤੁਸੀਂ ਲੋਕਾਂ ਦੀ ਸੇਵਾ ਕਰ ਰਹੇ ਹੋ, ਵੀ ਮੈਂ ਤੁਹਾਨੂੰ 12 ਕਰੋੜ ਰੁਪਇਆ ਦਿੰਦਾ, ਵੀ ਤੁਹਾਨੂੰ ਜਿੱਥੇ ਠੀਕ ਲੱਗੇ ਤੁਸੀਂ ਉਹਨੂੰ ਖਰਚ ਸਕਦੇ ਹੋ। ਠੀਕ ਹੈ ਜੀ। ਤਾਂ ਸੇਵਾ ਕਰਦੇ ਦੇ ਵਿੱਚ ਜੇ ਆਪਾਂ ਉਹਦਾ ਸਾਥ ਨਹੀਂ ਦੇ ਸਕਦੇ, ਆਪਾਂ ਦਿਲਜੀਤ ਦੀਆਂ ਲੱਤਾਂ ਨਾ ਖਿੱਚੀਏ। ਪਰ ਕੁਝ ਇਨਸਾਨ, ਠੀਕ ਹੈ ਜੀ, ਉਹਦੀਆਂ ਲੱਤਾਂ ਖਿੱਚ ਰਹੇ ਨੇ। ਚਲੋ ਜਿਹੜੇ ਤਾਂ ਹੈਗੇ ਹੀ ਮੰਦਬੁੱਧੀ ਨੇ, ਠੀਕ ਹੈ ਜੀ, ਜਿਹੜੇ ਤਾਂ ਬੰਦੇ ਹੈਗੇ ਹੀ ਮੰਦਬੁੱਧੀ ਨੇ, ਜਿਹੜੇ ਮੰਨ ਲਓ ਵੀ ਹੈਗੇ ਹੀ ਘਟੀਆ ਕਿਸਮ ਦੇ ਬੰਦੇ ਨੇ, ਹਨਾ, ਵੀ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਫਸਾਦ ਹੀ ਪਾ ਕੇ ਰੱਖਣਾ, ਠੀਕ ਹੈ, ਵੀ ਜਿਨ੍ਹਾਂ ਨੇ ਮੰਨ ਲਓ ਵੀ ਕਿਸੇ ਭਾਈਚਾਰੇ ਨੂੰ ਇੱਕ ਹੋਣ ਹੀ ਨਹੀਂ ਦੇਣਾ, ਵੀ ਕਿਵੇਂ ਨਾ ਕਿਵੇਂ, ਕਿਵੇਂ ਨਾ ਕਿਵੇਂ ਕੋਈ ਲੜਾਈ ਝਗੜਾ, ਕੋਈ ਦੂਜਾ ਤੀਜਾ, ਕੋਈ ਨਾ ਕੋਈ ਪੰਗਾ ਛਿੜਿਆ ਹੀ ਰਵੇ, ਠੀਕ ਹੈ ਜੀ, ਉਹਨਾਂ ਦੀ ਸੋਚ ਤਾਂ ਹੈਗੀ ਉਹ ਹੈਗੀ ਆ। ਪਰ ਕੁਝ ਇਨਸਾਨ ਜਿਹੜੇ ਮੰਨ ਲਓ ਵੀ ਆਪ ਚਾਹੁੰਦੇ ਨੇ ਵੀ ਹਾਂ ਪੰਜਾਬ ਦਾ ਭਲਾ ਹੋਣਾ ਚਾਹੀਦਾ, ਉਹੋ ਜਿਹੇ ਇਨਸਾਨ ਵੀ ਦਿਲਜੀਤ ਦਾ ਵਿਰੋਧ ਕਰ ਰਹੇ ਨੇ। ਠੀਕ ਹੈ ਜੀ। ਮੈਂ ਇੱਕ ਵੀਡੀਓ ਸੁਣੀ ਸੀਗੀ, ਬਹੁਤ ਸਤਿਕਾਰਯੋਗ ਨੇ ਉਹ, ਬਹੁਤ ਸਤਿਕਾਰਯੋਗ ਸ਼ਖਸੀਅਤ ਨੇ, ਠੀਕ ਹੈ, ਭਾਈ ਰਵੀ ਸਿੰਘ ਖਾਲਸਾ ਜੀ, ਖਾਲਸਾ ਏਡ ਵਾਲੇ। ਉਹਨਾਂ ਦੀ ਮੈਂ ਇੱਕ ਵੀਡੀਓ ਸੁਣੀ, ਕਹਿੰਦੇ ਜੀ ਦਿਲਜੀਤ ਨੇ ਬਹੁਤ ਮਾੜਾ ਕੀਤਾ, ਦਿਲਜੀਤ ਦੋਸਾਂਝ ਨੇ ਇਹਦੇ ਗੋਡੀ ਹੱਥ ਨਹੀਂ ਲਾਣੇ ਸੀ Amitabh Bachchan ਦੇ ਜੀ, ਇਹ ਬਹੁਤ ਮਾੜਾ ਕਰਤਾ ਜੀ। ਮੈਂ ਕਹਿੰਦਾ ਯਾਰ ਕੀ ਮਾੜਾ ਕਰਤਾ, ਠੀਕ ਹੈ, Amitabh Bachchan ਨੇ ਸਾਡਾ ਸਿੱਖਾਂ ਦਾ, ਸਿੱਖ ਕੌਮ ਦਾ, ਸਿੱਖ ਪੰਥ ਦਾ ਕੀ ਮਾੜਾ ਕਰਤਾ, ਠੀਕ ਹੈ ਜੀ। ਉਹਨੂੰ ਇੱਕ ਵਾਰੀ ਪੁੱਛਿਆ ਗਿਆ ਸੀਗਾ, ਸਪਸ਼ਟੀਕਰਨ ਮੰਗਿਆ ਗਿਆ ਸੀਗਾ ਆਪਣਾ Amitabh Bachchan ਤੋਂ ਵੀ ਤੇਰੇ ਉੱਤੇ ਆਰੋਪ ਲੱਗਦਾ ਵੀ ਜਦੋਂ ਮੰਨ ਲਓ ਵੀ ਅੱਜ 84 ਦੇ ਵਿੱਚ ਜੋ ਘਟਨਾਕ੍ਰਮ ਹੋਇਆ ਵੀ ਤੇਰੇ ਉੱਤੇ ਆਰੋਪ ਲੱਗਦਾ। ਉਹਨੇ 3 ਪੰਨਿਆਂ ਦੀ ਲਿਖਤੀ ਰੂਪ ਦੇ ਵਿੱਚ ਚਿੱਠੀ ਦਿੱਤੀ ਸੀਗੀ ਵੀ ਮੇਰਾ ਕੋਈ ਵੀ ਦੋਸ਼ ਸਿੱਧ ਕਰਕੇ ਦਿਖਾਓ ਵੀ ਮੈਂ ਕਿਤੇ ਵੀ ਇਸ ਗੱਲ ਦੇ ਵਿੱਚ ਇਨਵੋਲਵਮੈਂਟ ਮੇਰੀ ਬਿਲਕੁਲ ਨਹੀਂ ਹੈਗੀ, ਠੀਕ ਹੈ, ਹੈਗੀ ਵੀ ਨਹੀਂ, ਠੀਕ ਹੈ ਜੀ। ਉਹਦੀ ਕੋਈ ਲੇਗਾ ਨਹੀਂ, ਕੋਈ ਦੇਗਾ ਨਹੀਂ ਉਹਦੇ ਨਾਲ, ਠੀਕ ਹੈ ਜੀ। ਇਹ ਸਾਡੇ ਲੋਕ ਲਕੀਰ ਦੇ ਫਕੀਰ ਨੇ, ਜਿਵੇਂ ਕਿਸੇ ਨੇ ਕਹਿਤਾ ਹਾਂ ਜੀ Amitabh Bachchan ਜੀ 84 ਦਾ ਦੋਸ਼ੀ ਹੈ ਜੀ, ਠੀਕ ਹੈ ਜੀ, ਉਹ ਦੰਗਿਆਂ ਦਾ ਦੋਸ਼ੀ ਹੈ ਜੀ, ਉਹਨੇ ਐਂ ਕਰਾਤਾ ਜੀ, ਉਹਨੇ ਪਬਲਿਕ ਨੂੰ ਭੜਕਾਤਾ ਜੀ, ਠੀਕ ਹੈ ਜੀ, ਉਹਨੇ ਦੰਗੇ ਕਰਾਤੇ ਜੀ, ਉਹਨੇ ਆਹ ਕਰਾਤਾ। ਯਾਰ ਕੋਈ ਪ੍ਰੂਫ ਤਾਂ ਲਿਆਓ, ਕੋਈ Amitabh Bachchan ਦੇ ਖਿਲਾਫ ਪ੍ਰੂਫ ਤਾਂ ਲੈ ਕੇ ਆਓ ਵੀ ਹਾਂ ਜੀ ਆਹ ਪ੍ਰੂਫ ਹੈ ਵੀ Amitabh Bachchan ਨੇ ਆਹ ਕੀਤਾ, ਠੀਕ ਹੈ। ਜਿਵੇਂ ਕਿਸੇ ਨੇ ਕਿਹਾ ਤਾਂ ਆਪਾਂ ਲਕੀਰ ਦੇ ਫਕੀਰ ਯਾਰ ਕਿਉਂ ਬਣ ਜਾਂਦੇ ਆ, ਸਾਨੂੰ ਰੱਬ ਨੇ ਦਿਮਾਗ ਦਿੱਤਾ। ਤੇ ਮੈਂ ਭਾਈ ਰਵੀ ਸਿੰਘ ਖਾਲਸਾ ਜੀ, ਖਾਲਸਾ ਏਡ ਵਾਲਿਆਂ ਨੂੰ, ਸਤਿਕਾਰਯੋਗ ਭਾਈ ਸਾਹਿਬ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਭਾਈ ਸਾਹਿਬ ਤੁਸੀਂ ਵੀ ਮੰਨ ਲਓ ਵੀ ਸੇਵਾਦਾਰ ਹੋ, ਹਨਾ, ਤੁਸੀਂ ਵੀ ਬਹੁਤ ਵੱਡੀ ਸੇਵਾ ਕਰ ਰਹੇ ਹੋ, ਤੁਹਾਡਾ ਕੋਈ ਸਾਨੀ ਨਹੀਂ ਹੈਗਾ, ਠੀਕ ਹੈ। ਤੁਸੀਂ ਆਪ ਇੰਨੀ ਸੇਵਾ ਕਰ ਰਹੇ ਹੋ, ਠੀਕ ਹੈ, ਤੁਹਾਡੀ ਸੰਸਥਾ, ਤੁਹਾਡੀ ਜਿਹੜੀ ਜਥੇਬੰਦੀ ਹੈ ਖਾਲਸਾ ਏਡ ਆ, ਠੀਕ ਹੈ, ਉਹ ਇੰਨੀ ਸੇਵਾ ਕਰ ਰਹੀ ਹੈ ਤੇ ਦਿਲਜੀਤ ਵੀ ਸੇਵਾ ਕਰ ਰਿਹਾ, ਤੇ ਤੁਸੀਂ ਦਿਲਜੀਤ ਦਾ ਕਿਉਂ ਭਾਈ ਸਾਹਿਬ ਵਿਰੋਧ ਕਰ ਰਹੇ ਹੋ? ਤੁਹਾਨੂੰ ਤਾਂ ਸਗੋਂ ਐਪਰੀਸ਼ੀਏਟ ਕਰਨਾ ਚਾਹੀਦਾ ਵੀ ਦਿਲਜੀਤ ਵੈਰੀ ਗੁੱਡ ਹੈ, ਵੀ ਦਿਲਜੀਤ ਬਹੁਤ ਵਧੀਆ ਬੰਦਾ, ਦਿਲਜੀਤ ਬੜਾ ਵਧੀਆ ਕੰਮ ਕਰ ਰਿਹਾ, ਵੀ ਜੇ ਆਪਣੇ ਕੌਮ ਵਾਸਤੇ ਜਾਂ ਆਪਣੇ ਪੰਜਾਬ ਦੇ ਲੋਕਾਂ ਵਾਸਤੇ ਪੈਸਾ ਇਕੱਠਾ ਕਰ ਰਿਹਾ ਤਾਂ ਦਿਲਜੀਤ ਨੇ ਕੀ ਮਾੜਾ ਕਰਤਾ, ਠੀਕ ਹੈ ਜੀ, ਬਜ਼ੁਰਗ ਹੈ। ਜੇ ਮੰਨ ਲਓ ਭਾਈ ਰਵੀ ਸਿੰਘ ਖਾਲਸਾ ਜੀ ਆਪਾਂ ਨੂੰ ਕਿਤੇ ਮਿਲਦੇ ਨੇ, ਠੀਕ ਹੈ, ਜਾਂ ਕਿਸੇ ਵੀ ਇਨਸਾਨ ਨੂੰ ਮਿਲਦੇ ਨੇ, ਦਲਜੀਤ ਨੂੰ ਵੀ ਮਿਲਣਗੇ, ਠੀਕ ਹੈ ਨਹੀਂ, ਤਾਂ ਦਲਜੀਤ ਉਹਨਾਂ ਦੇ ਵੀ ਮੰਨ ਲਓ ਵੀ ਝੁੱਕ ਕੇ ਉਹਨਾਂ ਨੂੰ ਫਤਿਹ ਬੁਲਾਏਗਾ, ਠੀਕ ਹੈ ਜੀ, ਉਹਨਾਂ ਨੂੰ ਵੀ ਮੰਨ ਲਓ ਮਾਣ ਸਤਿਕਾਰ ਬਹੁਤ ਦੇਗਾ, ਹਨਾ, ਵੀ ਸਾਡੇ ਬਜ਼ੁਰਗ ਨੇ ਇਹ। ਤਾਂ ਇਹ ਤਾਂ ਗੱਲਾਂ ਯਾਰ ਛੋਟੀਆਂ ਮੋਟੀਆਂ ਗੱਲਾਂ ਨੇ, ਠੀਕ ਹੈ ਨਹੀਂ, ਵੀ ਆਪਾਂ ਕਿਤੇ ਪੈਰੀ ਗੋਡੀ ਹੱਥ ਲਾ ਤੇ, ਠੀਕ ਹੈ, ਕਿਸੇ ਉੱਤੇ ਦੋਸ਼ ਲਾਉਣ ਨੂੰ ਕੀ ਹੈ? ਦੋਸ਼ ਜਾਂ ਤਾਂ ਸਿੱਧ ਹੋਇਆ ਹੋਵੇ, ਕੋਈ ਪ੍ਰੂਫ ਹੋਵੇ, ਠੀਕ ਹੈ, ਵੀ ਅਮਿਤਾਭ ਬੱਚਨ ਨੇ ਆਹ ਗੁਨਾਹ ਕੀਤਾ ਯਾਰ, ਠੀਕ ਹੈ ਨਹੀਂ। ਜਿਵੇਂ ਕਿਸੇ ਨੇ ਕਹਿਤਾ ਆਪਾਂ ਉਦਾਂ ਹੀ ਬਸ ਹਵਾ 'ਚ ਗੱਲਾਂ ਕਰੀ ਜਾਂਦੇ ਹਾਂ। ਕੋਈ ਅਮਿਤਾਭ ਬੱਚਨ ਦੇ ਖਿਲਾਫ ਕੋਈ ਅੱਜ ਤੱਕ ਕੋਈ ਪ੍ਰੂਫ ਨਹੀਂ ਹੈਗਾ ਵੀ ਅਮਿਤਾਭ ਬੱਚਨ ਦਾ ਕੋਈ ਗੁਨਾਹ ਹੈ। ਔਰ ਅਮਿਤਾਭ ਬੱਚਨ ਕਹਿੰਦਾ ਬਾਈ ਜੀ ਮੈਂ ਸਿੱਖਾਂ ਨੂੰ ਇੰਨਾ ਪਿਆਰ ਕਰਦਾ ਵਾਂ, ਇੰਨੀ ਰਿਸਪੈਕਟ ਕਰਦਾ ਵਾਂ।